ਸਤਿ ਸ੍ਰੀ ਅਕਾਲ ਸਾਰੇ ਵੀਰਾਂ ਦੋਸਤੋ, ਜਿਹੜੇ ਵੀਰ ਭਰਾ ਪਸ਼ੂ ਪਾਲਣ ਕਿੱਤੇ ਨਾਲ ਜੁੜੇ ਨੇ, ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਆ ਆਪਣੇ ਚੈਨਲ FATEH dairy farm ਤੇ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਆ ਪਿੰਡ ਚਾਟੀਵਿੰਡ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਆਪਾਂ ਪਹੁੰਚੇ ਹਾਂ ਜਿੰਦੇ ਵੀਰ ਦੇ ਘਰ। ਜਿੰਦੇ ਵੀਰ ਨੇ ਇੱਕ ਬਹੁਤ ਸੋਹਣੀ ਮੱਝ ਵਿਕਾਊ ਕੀਤੀ ਆ। ਕੀ ਡਿਟੇਲ, ਕੀ ਪ੍ਰਾਈਸ ਆ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਉਸ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਆ ਕਰੋ, ਕਿਉਂਕਿ ਵੀਡੀਓ ਹੋਰ ਕਿਸੇ ਵੀਰ ਭਰਾ ਕੋਲ ਪਹੁੰਚ ਸਕੇ ਤੇ ਕਿਸੇ ਵੀਰ ਭਰਾ ਫਾਇਦਾ ਹੋ ਸਕੇ। ਤੇ ਆਓ ਆਪਾਂ ਨਾ ਵੀਰ ਨਾਲ ਗੱਲਬਾਤ ਕਰਦੇ ਹਾਂ, ਇਹ ਕਰਮਾਂ ਦੀ ਡਿਟੇਲ ਕੀ ਆ, ਕੀ ਪ੍ਰਾਈਸ ਆ, ਸੂਆ ਕਿੰਨਵਾਂ।
ਕਹਿ ਦਾਂਗੇ। ਉਹ ਯਾਰ ਕੰਮ ਕਰ ਲੈਂਦੇ ਕੋਈ ਨਹੀਂ। ਹਾਂ,
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਉਹ ਪਰਿਵਾਰ ਠੀਕ ਠਾਕ?
ਸਭ ਵਧੀਆ ਵੀਰ ਜੀ, ਵਧੀਆ ਜੀ।
ਅੱਜ ਮੁੱਛਾਂ ਪੂਰੇ ਕੁੰਡੇ ਕਿੱਥੇ ਆਪਾਂ
ਹਾਂਜੀ ਹਾਂਜੀ ਵੀਰ ਜੀ।
ਹੈਂ? ਤੇ ਆਪਣਾ ਐਡਰੈਸ ਬੋਲ ਦਿਓ।
ਐਡਰੈਸ ਵੀਰ ਜੀ ਆਪਣਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ ਆ।
ਤੇ ਪਿੰਡ?
ਪੁਰਾਣੇ ਤਰਨਤਾਰਨ ਰੋਡ ਤੇ ਵੀਰ ਜੀ ਪਿੰਡ ਪੈਂਦਾ ਆਪਣਾ ਚਾਟੀ ਪਿੰਡ।
ਹਾਂਜੀ।
ਤੇ ਮੋਬਾਈਲ ਨੰਬਰ ਹੈਗਾ ਨੜਿੰਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ।
ਤੇ WhatsApp number ਇਹੋ ਹੀ ਬੋਲ?
WhatsApp number ਵੀ ਜੀ ਇਹੋ ਹੀ ਆ।
ਠੀਕ ਆ ਜੀ।
ਅੱਜ ਵੀ ਜੀ ਆਪਾਂ ਮੱਝ ਪਰਚੇਜ ਕੀਤੀ ਆ, ਅੱਠ ਕਿਲੋ ਦੁੱਧ ਹੈ ਵੀਰ ਜੀ।
ਹਾਂਜੀ।
ਮੈਂ ਲਾਗੇ ਹੋ ਕੇ ਵਿਖਾ ਦਿਓ।
ਲਓ ਵੀ, ਦੁੱਧ ਅੱਠ ਕਿਲੋ ਤਿਆਰ ਆ।
ਹਾਜ਼ਰ ਮੈਂ ਜਿਹੜਾ ਦੁੱਧ ਦਿੰਦੀ ਰਹੀ ਸੋਲਾਂ ਸਤਾਰਾਂ ਕਿਲੋ ਦਿੰਦੀ ਰਹੀ ਆ।
ਤੇ ਥਣ ਚਾਰੇ ਓਕੇ ਬਰਾਬਰ ਪੂਰੇ?
ਚਾਰੇ ਥਣ ਓਕੇ ਵੀਰ ਜੀ, ਚਾਰ ਮਹੀਨਿਆਂ ਦੀ ਗੱਭਣ ਜੇ, ਚੈੱਕ ਪਾਸ।
ਚੈੱਕ ਪਾਸ, ਗਰੰਟੀ।
ਹਾਂਜੀ, ਦੁੱਧ ਅੱਠ ਕਿਲੋ ਤਿਆਰ, ਚੋ ਕੇ ਅਗਲੇ ਨੇ ਖੜਨੀ ਆ ਆਪਦੀ।
ਦੁੱਧ ਅੱਠ ਕਿਲੋ ਤਿਆਰ ਪੂਰਾ, ਗਰੰਟੀ ਕਰਕੇ ਕਿ ਥਾਂ ਤੋਂ ਟਿੱਪ ਗਏ।
ਹਾਂਜੀ ਹਾਂਜੀ, ਆਪਦੀ ਚੋ ਕੇ ਖੜੋ ਸਾਡੇ ਘਰੇ ਵੀਰ ਜੀ, ਇੱਥੇ ਆ ਕੇ ਤਸੱਲੀ ਕਰੋ।
ਹਾਂ, ਇੱਕ ਡੰਗ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖਰੀਦੋ ਹੈਗੀ ਨਹੀਂ ਤੇ ਕੋਈ
ਹਾਂਜੀ ਹਾਂਜੀ ਹਾਂਜੀ। ਇਹ ਵੀਰ ਜੀ ਆਈ ਹੈ, ਮੜਾ ਜੀ ਨਹੀਂ ਲਾਉਂਦੇ ਤਾਂ ਲੱਪਾ ਜਿਹਾ ਲਾਇਆ ਮੈਂ ਨੇ ਵੀ ਨਵਾਂ ਥਾਂ ਕਰਕੇ, ਜੇ ਰਾਤੀ ਆਈ ਆ।
ਇਹ ਤਾਂ ਵਿਚਾਰੇ ਇੱਕ ਥਾਂ ਦੂਜੀ ਥਾਂ ਜਾਣਾ ਵਿਚਾਰੇ ਨੇ, ਕਰਮਾਂ ਵਾਲੀਆਂ ਨੇ ਥੋੜਾ ਦਿਲ ਲਾਉਂਦੀਆਂ ਰਹੀਆਂ।
ਹਾਂਜੀ ਹਾਂਜੀ, ਪਰ ਮੈਂ ਵੀਰ ਜੀ ਮੈਂ ਉਧਰ ਦੀ ਆ, ਮੈਂ ਇੱਧਰ ਦੀ ਨਹੀਂ ਵੀ ਜਿਹੜਾ ਬੰਦਾ ਆਊਗਾ ਵੇਖ ਕੇ ਆਪੇ ਅਗਲੇ ਨੇ ਆਪਣੀ ਨਿਰਖ ਪਰਖ ਕਰ ਲੈਣੀ ਆ।
ਹਾਂਜੀ, ਇਹਨੂੰ ਖੋਲੀ ਵੀਰ ਜੀ ਮਾੜਾ ਜਿਹਾ।
ਤੋਰ ਵੀਰ ਜੀ।
ਦੋਸਤੋ, ਪਿੱਠ ਪੁੜਾ ਵੇਖੋ ਮੱਝ ਦਾ ਕਿੱਡਾ ਟੌਪ ਦਾ ਤੇ ਚੌੜਾ ਪਿੱਠ ਪੁੜਾ ਵਾ, ਲੰਬੀ ਲੈਂਥ ਆ ਤੇ ਸਿੰਗ ਬਹੁਤ ਪਿਆਰਾ ਲੱਗਾ, ਕੁੰਡਾ ਸਿੰਗ ਆ ਤੇ ਜੈਡ ਬਲੈਕ ਲਾ ਲਓ, ਥੋੜੀ ਪੁੱਛ ਵਾਈਟ ਆ, ਪਿਓਰ ਮੋਹਰਾ ਪੈਂਦੀ ਏ।
ਚੌੜੀ ਚਾੜੀ ਵਧੀਆ ਵੀਰ ਜੀ।
ਥਣ ਲੇਵਾ ਤੋਰ ਚਾਲ ਚੈੱਕ ਕਰ ਲਓ,
ਐਡੀ ਮੈਂ ਵੀਰ ਜੀ ਲੈਣ ਜਾਈਏ ਨਾ
ਭਾਰੀ ਬਿਲਕੁਲ ਮੱਝ ਆ।
ਬਾਹਰ ਆਉਂਦੀ ਲੱਖੋਂ।
ਹਾਂਜੀ ਹਾਂਜੀ, ਬਾਡੀ ਸਟਰਕਚਰ ਦਾ ਬਹੁਤ ਪਿਆਰਾ ਵਾ ਤੇ ਚਾਰ ਮਹੀਨਿਆਂ ਦੀ ਚੈੱਕ ਪਾਸ ਗੱਭਣ ਆ, ਗਰੰਟੀ ਆ। ਤੇ ਕੋਈ ਵੀਰ ਆਪਣਾ ਡਾਕਟਰ ਲਾਵੇ ਭਾਵੇਂ ਗਰੰਟੀ ਲਾ ਜੇ।
ਆਪਦਾ ਡਾਕਟਰ ਲੈ ਆਵੇ, ਚੈੱਕ ਕਰਕੇ ਲੈ ਜੇ ਵੀਰ ਜੀ।
ਫੇਸ ਕੋਲ ਚੈੱਕ ਕਰ ਲਓ। ਕੋਈ ਨਹੀਂ ਕੋਈ ਨਹੀਂ, ਇੱਕ ਮਿੰਟ, ਫੇਸ ਕੋਲ ਚੈੱਕ ਕਰੋ। ਸਿੰਗ ਬਹੁਤ ਪਿਆਰਾ, ਕੁੰਡਾ ਸਿੰਗ ਆ ਤੇ ਬਾਡੀ ਸੱਚ ਵੇਖੋ ਮੱਝ ਦਾ ਕਿੱਡਾ ਸੋਹਣਾ ਤੋਰ ਚਾਲ, ਪਿੱਠ ਪੂਰੇ ਬਿਲਕੁਲ ਚੌੜੀ ਆ, ਮੰਜਾ ਰਹਿੰਦਾ ਤੇ ਇਹਦੇ ਇਸ ਦੇ ਥਣ ਆ ਬਹੁਤ ਟੌਪ ਦੇ ਤੇ ਨਿਖਰਵਾ ਥਣ ਲੱਗਾ ਇਹਨੂੰ। ਤੇ ਵੀਰ ਜੀ ਸੂਆ ਕਿੰਨਾ ਸੂਆ ਕੀ ਇਹ?
ਸੂਆ ਵੀਰ ਜੀ ਆਰਦੀ ਘਰ ਵਾਲੇ ਦੇ ਆਂਦੇ ਤੀਜਾ।
ਸੂਆ ਤੇ ਸੂਗੀ ਤੇ ਚਾਹ ਮਹੀਨੇ ਬਿਲਕੁਲ ਚੈੱਕ ਪਾਸ ਹੈ।
ਹਾਂਜੀ, ਤੀਜਾ ਸੂਆ। ਚੈੱਕ ਪਾਸ ਵੀਡੀਓ ਬਣਾਈ ਆ, ਜਾਂ ਅਗਲੇ ਨੂੰ ਵੀਡੀਓ ਦਾ ਨਾਤਵਾਰ ਆਊਗਾ, ਇੱਥੇ ਡਾਕਟਰ ਸੱਦ ਦਾਂਗੇ ਜਾਂ ਆਪਦਾ ਡਾਕਟਰ ਲੈ ਆਵੇ, ਚੈੱਕ ਕਰਾ ਕੇ ਲੈ ਜੇ।
ਅੱਛਾ, ਠੀਕ ਠੀਕ ਆ।
ਉਹਦਾ ਇੱਕ ਲੀਟਰ ਕੁਆਲਿਟੀ ਥੱਲੇ ਵਿਖਾ ਦਿਓ। ਮੈਂ ਬੰਦੀ ਸ਼ਾਮਾਂ ਨੂੰ ਪੂਰੀ ਬਣ ਜਾਂਦੀ ਵੀਰ ਜੀ।
ਮਿੱਤਰੋ ਵੇਖੋ ਥਣ ਲੇਵਾ ਨਿੱਖਰਵੇਂ ਥਣ ਜੇ, ਥਣ ਬਹੁਤ ਲੱਗਾ ਪਿਆਰਾ, ਮੁੱਠੀ ਦੇ ਕਾਲਾ ਥਣ ਲੱਗਾ ਜੇ ਤੇ ਬਾਡੀ ਸੱਚ ਦਾ ਬਹੁਤ ਸੋਹਣਾ ਜੇ।
ਹਾਂ, ਸ਼ਾਮਾਂ ਨੂੰ ਪੂਰੀ।
ਫੇਸ ਕੁਆਲਿਟੀ ਕਰ ਕੁੰਡਾ ਸਿੰਗ ਆ ਤੇ ਹਾਂਜੀ ਵੀਰ ਜੀ, ਕੀ ਕਰਦੇ ਮੁੱਲ ਆਪਾਂ? ਬਿਲਕੁਲ ਸਹੀ ਸਹੀ।
ਮੁੱਲ ਵੀਰ ਜੀ ਇਹਦਾ ਸੱਤਰ ਹਜ਼ਾਰ ਰੁਪਇਆ।
ਸੱਤਰ ਹਜ਼ਾਰ ਤੇ ਮਾਨਤਾਨ ਕਿੰਨਾ?
ਨਾਲੇ ਸੂਟ ਲੈ ਜਾ, ਵੇਖ ਜਾ ਤੇ ਨਾਲੇ ਮੈਨੂੰ ਦਹੀਂ ਦੇ ਜਾ, ਛਿੱਟੇ ਜਿਹੇ ਮੈਂ
ਮਾਨ ਤਾਨ ਤਿੰਨ ਹਜ਼ਾਰ ਹੀ ਕਰ ਦਈਏ।
ਲਓ ਵੀ ਤਿੰਨ ਹਜ਼ਾਰ ਮਾਨਤਾਨ। ਤੇ ਮਿੱਤਰੋ ਪੈਂਹਠ ਹਜ਼ਾਰ ਦੀ ਮੱਝ ਹੈ, ਚਾਰ ਮਹੀਨੇ ਦਾ
ਹਾਂ ਨਾ ਪੈਂਹਠ ਹਜ਼ਾਰ ਦੀ।
ਫੇਰ ਫੇਰ ਨਾਲੇ ਮੈਨੂੰ ਕੱਪੜਾ ਸੂਟ ਵੇਚ ਜਾ, ਨਾਲੇ ਮੈਨੂੰ ਦਹੀਂ ਦੇ ਜਾ
ਗੱਭਣ, ਚੈੱਕ ਪਾਸ ਆ।
ਦੁੱਧ ਸੱਤ ਅੱਠ ਕਿਲੋ ਹਾਜ਼ਰ।
ਤੇ ਜਾ।
ਤੇ ਸੂਆ ਕਿੰਨਾ ਪਹਿਲਾਂ ਦੁੱਧ ਦਿੱਤਾ ਨੇ?
ਇਹਨੇ ਵੀਰ ਜੀ ਘਰ ਵਾਲੇ ਕਹਿੰਦੇ ਸੋਲਾਂ ਸਤਾਰਾਂ ਕਿਲੋ ਚੋਇਆ, ਪਰ ਆਪਾਂ ਕਿਹੜਾ ਚੋਇਆ, ਆਪਾਂ ਅਗਲੇ ਦੇ ਕਹਿਣ ਤੇ ਦੱਸਣ ਡਏ ਆ।
ਬਸ ਬਸ, ਸਹੀ ਗੱਲ ਆ,
ਪਰ ਮੈਂ ਵੀ ਦੱਸਦੀ ਆ, ਹਾਜ਼ਰ ਦੁੱਧ ਤੇ ਉਹਨਾਂ ਉਹਨਾਂ ਸੱਜਰ ਮੈਂ ਜਿਹੜੀ ਪਹਿਲੇ ਸੂਏ ਵਾਲੀ ਝੋਟੀ ਨੇ ਦੇਣਾ ਅੱਠ ਕਿਲੋ ਉਹਨਾਂ ਦੇ ਹੈਗਾ ਹੈ।
ਸਹੀ ਗੱਲ ਵੀ।
ਹਾਂਜੀ
ਬਾਕੀ ਫੇਸ ਕੁਆਲਿਟੀ ਤੇ ਬੋਡੀ ਸੱਚ ਦਾ ਬਹੁਤ ਪਿਆਰਾ ਵਾ।
ਹਾਂਜੀ ਮੂੰਹ ਮਾਂ ਵੇਖੋ ਬਹੁਤ ਵਧੀਆ।
ਕੋਈ ਭਰਾ ਫੋਨ ਕਰੇ
ਹਾਂਜੀ,
ਤੇ ਫੇਸ ਕੁਆਲਿਟੀ ਚੈੱਕ ਕਰ ਲਓ, ਕੁੰਡਾ ਸਿੰਗ ਆ। ਓਕੇ ਵੀਰ ਜੀ, ਧੰਨਵਾਦ ਜੀ।
ਧੰਨ ਧੰਨਵਾਦ ਜੀ।